ਤਰਨਤਾਰਨ ਦੀ ਥਾਣਾ ਖਾਲੜਾ ਪੁਲਸ ਨੂੰ ਇੱਕ ਵੱਡੀ ਕਾਮਯਾਬੀ ਹਾਸਲ ਹੋਈ ਹੈ। ਦੱਸ ਦਈਏ ਕਿ ਪੁਲਿਸ ਨੇ ਤਿੰਨ ਸੌ ਦਸ ਗ੍ਰਾਮ ਹੈਰੋਇਨ ਸਮੇਤ ਤਿੰਨ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈ। ਉੱਥੇ ਜਾਣਕਾਰੀ ਦਿੰਦਿਆਂ ਸਬ ਡਿਵੀਜ਼ਨ ਭਿੱਖੀਵਿੰਡ ਦੇ ਡੀਐਸਪੀ ਪ੍ਰੀਤ ਇੰਦਰ ਸਿੰਘ ਨੇ ਦੱਸਿਆ ਕਿ ਐਸਆਈ ਕੁਲਵਿੰਦਰ ਸਿੰਘ ਪੁਲਿਸ ਪਾਰਟੀ ਦੇ ਸਮੇਤ ਮਾੜੇ ਅਨਸਰਾਂ ਦੀ ਤਲਾਸ਼ ਦੇ ਵਿੱਚ ਪਿੰਡ ਮਾੜੀ ਮੇਗਾ ਮੌਜੂਦ ਸਨ ਕਿ ਮੁਖਬਰ ਖਾਸ ਨੇ ਇਤਲਾਹ ਦਿੱਤੀ ਕਿ ਲਵਪ੍ਰੀਤ ਸਿੰਘ, ਸ਼ੇਰ ਸਿੰਘ ਉਰਫ ਸ਼ੇਰਾ ਅਤੇ ਜਗਵੀਰ ਸਿੰਘ, ਜੋ ਕਿ ਪਾਕਿਸਤਾਨ ਸਮਗਲਰਾਂ ਦੇ ਕੋਲੋਂ ਡਰੋਨ ਦੇ ਰਾਹੀਂ ਭਾਰੀ ਮਾਤਰਾ ਦੇ ਵਿੱਚ ਭਾਰਤ ਆਉਣ ਵਾਲੀ ਹੈਰੋਇਨ ਚੁੱਕ ਕੇ ਅੱਗੇ ਸਮਗਲਰਾਂ ਨੂੰ ਸਪਲਾਈ ਕਰਦੇ ਨੇ ਅਤੇ ਆਪਣਾ ਕਮਿਸ਼ਨ ਉਹਨਾਂ ਪਾਸੋਂ ਲੈਂਦੇ ਨੇ, ਜਿਸ ਤੇ ਤੁਰੰਤ ਕਾਰਵਾਈ ਕਰਦਿਆਂ ਐਸਆਈ ਕੁਲਵਿੰਦਰ ਸਿੰਘ ਵੱਲੋਂ ਸਮੇਤ ਪੁਲਿਸ ਪਾਰਟੀ ਤਿੰਨੇ ਨੌਜਵਾਨਾਂ ਨੂੰ ਡਿਫੈਂਸ ਡਰੇਨ ਵਾ ਤਾਰਾ ਸਿੰਘ ਤੋਂ ਤਿੰਨ ਸੌ ਦਸ ਗ੍ਰਾਮ ਹੈਰੋਇਨ ਸਮੇਤ ਗ੍ਰਿਫਤਾਰ ਕਰ ਲਿਆ।
ਪੰਜਾਬ ਸਰਕਾਰ ਵੱਲੋਂ ਤੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਵੱਲੋਂ ਨਸ਼ਿਆਂ ਦੇ ਖਿਲਾਫ ਜਿਹੜੀ ਸਾਰੇ ਪੰਜਾਬ ਵਿੱਚ ਮੁਹਿੰਮ ਛੇੜੀ ਗਈ ਹੈ, ਜਿਸ ਤਹਿਤ ਸ਼੍ਰੀ ਅਸ਼ਵਨੀ ਕਪੂਰ ਆਈਪੀਐਸ ਐਸਐਸਪੀ ਤਰਨਤਾਰਨ, ਸ਼੍ਰੀ ਅਜੇ ਰਾਜ ਸਿੰਘ ਐਸਪੀਡੀ ਤਰਨਤਾਰਨ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਥੱਲੇ ਜਿਹੜੀ ਆ ਨਸ਼ੇ ਵਾਲਿਆਂ ਦੇ ਖਿਲਾਫ ਜਿਹੜੀ ਕਾਰਵਾਈ ਆ ਉਹ ਭਿੱਖੀਵਿੰਡ ਸਬ ਡਿਵੀਜ਼ਨ 'ਚ ਵੀ ਕੀਤੀ ਗਈ ਹੈ। ਮੈਂ ਇੱਥੇ ਦੱਸਣਾ ਚਾਹਾਂਗਾ, ਜਿੱਥੇ ਅਸੀਂ ਬਾਰਡਰ ਦੇ ਉੱਤੇ ਡਰੋਨ ਰਿਕਵਰ ਕਰਦੇ ਆ, ਹੈਰੋਇਨ ਰਿਕਵਰ ਕਰਦੇ ਆ, ਉੱਥੇ ਨਾਲ ਦੀ ਨਾਲ ਇਹਨਾਂ ਗਤੀਵਿਧੀਆਂ ਦੇ ਵਿੱਚ ਸ਼ਾਮਲ ਵਿਅਕਤੀਆਂ ਦੇ ਖਿਲਾਫ ਵੀ ਅਸੀਂ ਕਾਰਵਾਈ ਕਰ ਰਹੇ ਹਾਂ। ਇਸੇ ਲੜੀ ਦੇ ਵਿੱਚ ਖਾਲੜਾ ਪੁਲਿਸ ਨੂੰ ਜਿਹੜੀ ਆ ਬੜੀ ਵੱਡੀ ਸਫਲਤਾ ਹਾਸਲ ਹੋਈ, ਜਦੋਂ ਅਸੀਂ ਤਿੰਨ ਦੋਸ਼ੀ ਜਿਹੜੇ ਆ ਲਵਪ੍ਰੀਤ ਸਿੰਘ, ਸ਼ੇਰ ਸਿੰਘ ਅਤੇ ਜੱਜਵੀਰ ਸਿੰਘ ਨੂੰ ਗ੍ਰਿਫਤਾਰ ਕੀਤਾ। ਇਹਨਾਂ ਕੋਲੋਂ ਜਿਹੜੀ ਤਿੰਨ ਸੌ ਦਸ ਗ੍ਰਾਮ ਹੈਰੋਇਨ ਰਿਕਵਰ ਹੋਈ ਹੈ ਤੇ ਇਹਨਾਂ ਕੋਲੋਂ ਜਿਹੜੇ ਫੋਨ ਵੀ ਰਿਕਵਰ ਹੋਇਆ, ਜਿਹਦੇ ਵਿੱਚ ਪਾਕਿਸਤਾਨ ਦੇ ਨੰਬਰ ਤੇ ਪਾਕਿਸਤਾਨੀ ਲਿੰਕ ਤੇ ਡਰੋਨ ਜਿਹੜੇ ਮੰਗਾਉਣ ਦੀਆਂ ਲੋਕੇਸ਼ਨਾਂ ਭੇਜਣ ਦੇ ਜਿਹੜੇ ਸਬੂਤ ਮੌਜੂਦ ਹੈ। ਤੇ ਇਹਨਾਂ ਦਾ ਹੀ ਇੱਕ ਸਾਥੀ ਜਿਹੜਾ ਗੁਰਪ੍ਰੀਤ ਸਿੰਘ ਆ, ਗੋਇੰਦਵਾਲ ਸਾਹਿਬ ਜੇਲ੍ਹ ਦੇ ਵਿੱਚ ਹੈਗਾ ਆ, ਉੱਥੇ ਬੰਦ ਆ, ਉਹਦੇ ਸੰਪਰਕ ਦੇ ਵਿੱਚ ਹੋ ਕੇ ਉਹਦੇ ਦਿਸ਼ਾ ਨਿਰਦੇਸ਼ ਤੇ ਉਹਦੇ ਕਹਿਣ ਦੇ ਉੱਤੇ ਇਹ ਕੰਮ ਕਰਦੇ ਸੀ। ਇਸ ਲੜੀ ਦੇ ਵਿੱਚ ਵੀ ਮੈਂ ਦੱਸਣਾ ਚਾਹਾਂਗਾ ਵੀ ਤੁਰੰਤ ਅਸੀਂ ਕਾਰਵਾਈ ਕਰਦੇ ਹੋਏ, ਖਾਲੜਾ ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ ਉਸ ਪਾਸੋਂ ਵੀ ਜਿਹੜੀ ਹੈ ਜੇਲ੍ਹ ਪੁਲਿਸ ਦੇ ਸਹਿਯੋਗ ਨਾਲ ਕਾਰਵਾਈ ਕਰਦੇ ਹੋਏ ਦੋ ਜਿਹੜੇ ਫੋਨ ਰਿਕਵਰ ਕਰ ਲਿਆ, ਜਿਸ ਸੰਬੰਧੀ ਥਾਣਾ ਜਿਹੜਾ ਗੋਇੰਦਵਾਲ ਵਿਖੇ ਕੇਸ ਵਾਰ ਦਾ ਧੰਦਾ ਕਰਦੇ ਹੋਏ ਇਹਨਾਂ ਨੇ ਕੀ ਕੀ ਜਾਇਦਾਦ ਜਾਂ ਕੀ ਕੀ ਪੈਸੇ ਅਪਣਾਏ ਨੇ, ਇਹਨਾਂ ਦੇ ਫਾਰਵਰਡ ਤੇ ਬੈਕਵਰਡ ਲਿੰਕੇਜਸ ਨੂੰ ਵੀ ਜਿਹੜਾ ਵਾ ਉਹ ਐਸਟੈਬਲਿਸ਼ ਕੀਤਾ ਜਾਊਗਾ।
ਇੱਥੇ ਮੈਂ ਨਾਲ ਦੀ ਨਾਲ ਇਹ ਦੱਸਣਾ ਚਾਹੁੰਦਾ ਕਿ ਅਚਾਨਕ ਸਮੇਂ ਦੇ ਵਿੱਚ ਜਿਹੜੀ ਆ, ਜਿੱਥੇ ਅਸੀਂ ਡਰੋਨਾਂ ਦੀ ਰਿਕਵਰੀ ਕੀਤੀ ਆ, ਉੱਥੇ ਅਸੀਂ ਕਾਫੀ ਵਿਅਕਤੀ ਨੇ ਜਿਹੜੇ ਉਹ ਵੱਖ-ਵੱਖ ਥਾਣਿਆਂ ਦੇ ਵਿੱਚੋਂ ਅਸੀਂ ਗ੍ਰਿਫਤਾਰ ਕੀਤੇ ਆ, ਜਿਸ ਨਾਲ ਡਰੋਨ ਐਕਟੀਵਿਟੀਜ਼ ਨੂੰ ਵੀ ਕਾਫੀ ਜਿਹੜੀ ਆ ਉਹ ਜਿਹੜੀ ਸ਼ਾਂਤੀ ਮਿਲੀ ਆ। ਤੇ ਸਾਡਾ ਇਹ ਉਪਰਾਲਾ ਜਿਹੜਾ ਨਸ਼ੇ ਦੇ ਸਮਗਲਰਾਂ ਦੇ ਖਿਲਾਫ ਇਹ ਜਾਰੀ ਆ, ਤੇ ਮੈਂ ਤਾੜਨਾ ਕਰਦਾ ਅਜਿਹੇ ਵਿਅਕਤੀਆਂ ਨੂੰ ਕਿ ਉਹ ਇਹਨਾਂ ਧੰਦਿਆਂ ਤੋਂ ਬਾਜ਼ ਆ ਜਾਣ। ਉਹ ਦਿਨ ਦੂਰ ਨਹੀਂ ਜਦੋਂ ਅਸੀਂ ਫੜ ਕੇ ਉਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਭੇਜ ਦਿਆਂਗੇ।